ਬਾਜੇ ਫਸ ਗਿਆ, ਚੱਕ ਲਿਓ।
ਇੱਧਰ ਆ ਚੱਲੀਏ, ਡਰ ਲੱਗਦਾ ਹੁਣ ਤਾਂ ਮੈਨੂੰ। ਚੱਲੀਏ, ਦੇਖੀ ਜਾਊ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਆ ਇੱਕ ਨਵੀਂ ਜਰਨੀ ਤੇ। ਸਭ ਤੋਂ ਪਹਿਲਾਂ ਉਹਦਾ ਸਵਾਗਤ ਆ ਤੁਹਾਡਾ ਸਾਡੇ ਨਵੇਂ vlog ਦੇ ਵਿੱਚ, ਸਾਡੇ GPK journey channel ਦੇ ਉੱਤੇ। ਅੱਜ ਇੱਕ ਨਵੀਂ ਇਤਿਹਾਸਕ ਜਗ੍ਹਾ ਤੇ ਆਏ ਆ, ਉਹ ਤੁਹਾਨੂੰ gurmail ਦੱਸੂਗਾ।
ਸੋ ਲਾਸਟ ਟਾਈਮ ਜੇ ਕੋਈ ਵੀਡੀਓ ਦੇਖ ਰਿਹਾ ਤਾਂ ਉਹਨੂੰ ਪਤਾ ਹੋਊ, ਜੋ ਲਾਸਟ ਟਾਈਮ ਮੈਂ ਇੱਥੇ ਆਇਆ ਸੀਗਾ ਤਾਂ ਮੇਰਾ ਬੂਟ ਡਿੱਗ ਪਿਆ ਸੀਗਾ, ਫਿਰ ਮੈਨੂੰ ਸਾਰੀ ਟ੍ਰੇਲ ਇੱਕ ਬੂਟ ਦੇ ਨਾਲ ਕਰਨੀ ਪਈ ਸੀ। ਸੋ ਅੱਜ ਦਾ ਗੋਲ ਉਹੀ ਹੈਗਾ, ਬੂਟ ਲੱਭ ਕੇ ਵੇਖਦੇ ਆ, ਮੋਸਟ ਲਾਈਕਲੀ ਮਿਲ ਹੀ ਜਾਣਾ, ਇੱਥੋਂ ਤਾਂ ਕਿਹਨੇ ਚੱਕ ਕੇ ਲੈ ਕੇ ਜਾਣਾਗਾ।
ਕੋਈ ਮਾੜੀ ਧੀੜੀ ਗੱਲ ਨਹੀਂ, ਨਾਈਕੀ ਦਾ ਬੂਟ ਸੀ ਸਾਡਾ। ਆ ਜਾਓ। ਉਹ ਦੇਖ, ਦੋ ਨੇ ਦੀਪਕ, ਦੋ ਨੇ ਓਏ।
ਹਾਈ ਚ ਕਦੋਂ ਦੇਖਦੇ?
ਉਹ ਦੇਖ।
ਹਾਂ,
ਆ ਚੱਲੀਏ, ਡਰ ਲੱਗਦਾ ਹੁਣ ਤਾਂ ਮੈਨੂੰ। ਇੱਧਰ ਉਧਰ ਦੋ ਭਾਲੂ ਆ ਗਏ। ਆ ਤੇ ਮੈਂ ਕੱਢੀ ਫਿਰਦਾ। ਆਪਾਂ ਨੂੰ ਲੰਘ ਜਾਣਾ ਚਾਹੀਦਾ ਤੁਰ ਕੇ।
ਕੌਣ ਨਹੀਂ ਕਹਿੰਦੇ, ਮੈਂ ਲੰਘ ਜਾਂਦੇ ਆ, ਮੈਨੂੰ ਨਹੀਂ ਲੱਗਦਾ।
ਕੁਛ ਕਹਿੰਦੇ ਤਾਂ ਨਹੀਂ ਹੁੰਦੇ ਐ?
ਹੈ ਤਾਂ ਵੱਡੇ ਆ ਵੈਸੇ।
ਹੈ ਵੱਡੇ ਆ, ਇੱਕ ਵੱਡਾ ਇੱਕ ਛੋਟਾ।
ਤੁਸੀਂ ਵਾਹਵਾ ਦੇਖ ਲਏ।
ਉਹ ਦਰਖਤ ਜੇ ਹਿਲਦੇ ਸੀਗੇ ਉੱਥੇ, ਮੈਂ ਕਿਹਾ ਲੈ ਵੀ ਇਹ ਕੀ ਹੋ ਗਿਆ, ਦਰਖਤ ਜੇ ਕਾਹਤੋਂ ਹਿੱਲੀ ਜਾਂਦੇ। ਚੱਲੀਏ, ਦੇਖੀ ਜਾਊ। ਫਾਈਨਲੀ ਅੱਜ ਦੇਖ ਲੈ, ਮੈਨੂੰ ਪਹਿਲੀ ਵਾਰ ਟੱਕਰਿਆ ਭਾਲੂ।
ਟ੍ਰੇਲ ਤੇ ਤਾਂ ਮੈਨੂੰ ਵੀ ਪਹਿਲੀ ਵਾਰੀ, ਪਰ ਉਹ ਅੱਗੇ ਵੀ ਦਿਖੇ ਆ।
ਡਰ ਕੇ ਜਾਂ ਤਾਂ ਉਹ ਭੱਜ ਗਏ ਉਧਰ ਨੂੰ, ਹਨਾ।
ਆ ਵੀ ਉਹੀ ਥਾਂ ਜਿੱਥੇ ਮੈਂ ਆਇਆ ਸੀਗਾ, ਉੱਥੇ ਵਿਊ ਪੁਆਇੰਟ ਆ। ਉੱਥੋਂ ਫਿਰ ਇਧਰ ਦੀ ਨੀਚੇ ਉਤਰ ਕੇ ਉਹ ਥਾਂ ਤੇ ਆ ਕੇ ਫਸ ਗਿਆ ਸੀ ਮੈਂ।
ਇੱਧਰ ਦੀ ਨੀਚੇ ਉਤਰੇ ਸੀ ਉੱਧਰ ਦੀ?
ਇੱਧਰ ਦੀ ਆਹ ਜਿਹੜਾ ਸਟੀਪ ਥਾਂ ਹੈਗਾ।
ਚੱਲ ਫਿਰ ਹੁਣ ਫੇਰ ਚੱਲੀਏ।
ਆਹ ਵਾਲੀ ਗੁਫਾ ਸੀਗੀ ਜਿਹਨੂੰ ਦੇਖਣ ਉਤਰਿਆ ਸੀ ਮੈਂ
ਗਿਆ ਸੀ ਅੰਦਰ ਤੂੰ?
ਇੱਥੋਂ ਦੀ। ਨਾ, ਇੱਥੇ ਜੇ ਫਸ ਗਿਆ ਸੀਗਾ ਮੈਂ।
ਅੱਛਾ, ਗਾਂਹ ਨਹੀਂ ਗਿਆ ਉਧਰ ਨੂੰ?
ਇੱਥੋਂ ਬਸ ਆਹ ਮਸਾਂ ਹੀ ਚੜ੍ਹ ਕੇ ਆਇਆ ਸੀ ਆਈ ਨਾ ਸਰ।
ਵਾਓ, ਇੱਧਰ
ਭਾਲੂ ਆਜੂ।
ਕੋਈ ਨਹੀਂ, ਆ ਜਾਵੇ ਇੱਧਰ ਨੂੰ, ਪਰੇ ਹੋ ਜਾਣਾ ਉਹਨੇ, ਸਿੱਧਾ ਅੰਦਰ ਜਾਊ।
This is my biggest treasure, my greatest prized possession. The only thing that's left I truly own. So if there's no pot of gold at the end of this here rainbow, no record man, you'll never own my song. My craft is my profession, my passion is tradition. When words will die, this song keeps living on. Hell, I won't sell one piece of me for some no good investment. No record man, you'll never own my song. You want to sell the stories of my life in exchange for a promise and a song. But promises are made to be broken, and ain't never been enough to get by on.
ਬਾਜੇ ਫਸ ਗਿਆ, ਚੱਕ ਲਿਓ।
ਹੂੰ ਹੂੰ ਟਾਹਣੀ ਫੜ ਲਈ।
ਹਾਂ,
ਟਾਹਣੀ ਫੜ ਲਾ ਉੱਤੋਂ ਪਹਿਲਾਂ।
ਇੱਕ ਮਿੰਟ ਕੋਈ। ਆਹ ਬੂਟਾਂ ਦੀ ਕਿੰਨੀ ਗ੍ਰਿਪ ਹੈਗੀ ਉਸ ਹਿਸਾਬ ਨਾਲ, ਦੂਜਿਆਂ 'ਚ ਤਾਂ ਹੈ ਹੀ ਨਹੀਂ ਸੀ। ਹਾਂ, ਉੱਥੇ ਫਸਿਆ ਸੀਗਾ।
ਇੱਥੋਂ ਰੁੜਿਆ ਸੀ, ਆਈਂ ਰੁੜ ਗਿਆ ਬੂਟ ਆ। ਆਹ ਸੀ ਉਹ ਗੁਫਾ ਜਿੱਥੇ ਜਿਹਨੂੰ ਦੇਖਣ ਉਤਰਿਆ ਸੀਗਾ। ਅੱਜ ਵੀ ਉੱਥੇ ਹੀ ਖੜਾਂਗਾ। ਇੱਥੋਂ ਰੁੜਿਆ ਸੀਗਾ ਬੂਟ, ਇਧਰੋਂ ਥੱਲੇ ਗਿਆ, ਪਰ ਹੁਣ ਤਾਂ ਦੇਖ ਨਹੀਂ ਰਿਹਾ। 200 ਦਾ ਜੋੜਾ ਆਇਆ ਸੀ ਨਾ ਪੂਰਾ।
$200 ਤੋਂ $100 ਰਿਕਵਰ ਕਰਨ ਚੱਲੇ ਆ।
$100 ਮਾਰੇ ਆਪਾਂ ਆਹ ਕੁਛ
$100 ਰਿਕਵਰ ਕਰਨ ਚੱਲੇ ਆ ਹੁਣ ਤਾਂ। ਹੌਲੀ, ਧਿਆਨ ਨਾਲ। ਐਡਵੈਂਚਰ। ਉੱਤਰ ਗਿਆ, ਉੱਤਰ ਵੀ ਗਿਆ।
ਹੈ। ਇੱਥੇ ਤੱਕ ਆ ਗਿਆ।
ਹਾਂ, ਕਿੱਧਰ ਪੰਗੇ ਲੈਣ ਲੱਗਿਆ ਤੂੰ? ਹੈ ਨਹੀਂ ਇੱਥੇ।
ਆ ਨੀਚੇ ਆ ਗਏ ਸੀਗੇ, ਬੂਟ ਲੱਭਦੇ ਸੀਗੇ। ਇੱਥੇ ਕਿਤੇ ਤਾਂ ਕੁਛ ਨਹੀਂ ਦਿਖਿਆ। ਆ ਝਾੜੀਆਂ ਝੁੜੀਆਂ ਸਭ ਫਰੋਲ ਲੀਆਂ। ਆਸ ਜੀ ਤਾਂ ਹੈ ਨਹੀਂ, ਮੇਬੀ ਕੋਈ ਨਾ ਕੋਈ ਲੈ ਗਿਆ ਹੋਊ, ਪਰ ਕੋਈ ਨਹੀਂ, ਹੁਣ ਚ ਰਾਹ ਦੇਖਦੇ ਆ।
ਸਰਚ ਵਾਰੰਟ ਜਾਰੀ ਆ ਹਲੇ।
ਹਾਂ, ਜੇ ਦੇਖ ਗਿਆ ਤਾਂ। ਆ ਗੁਫਾਵਾਂ ਬੜੀਆਂ ਸੋਹਣੀਆਂ ਇੱਥੇ। ਯਾ ਚਲੋ ਬੂਟ ਤਾਂ ਨਹੀਂ ਮਿਲਿਆ, ਆਹ ਬੜੀ ਬੜੀ ਘੈਂਟ ਥਾਂ ਮਿਲ ਗਈ।
ਹਾਂ, ਵਿੱਚ ਦੇਖ ਨਾ ਭਾਲੂ ਭੂਲੂ ਮੈਨੂੰ ਲੱਗਦਾ ਰਹਿੰਦੇ ਹੋਣਗੇ ਇੱਥੇ। ਉਹਦੇ ਕਿਸੇ ਨੇ ਪੇਂਟਿੰਗ ਕੀਤੀ ਹੋਈ ਹਨਾ।
ਹਾਂ, ਪੇਂਟਿੰਗ ਦੀ। ਚੱਲ ਗਈ ਉੱਪਰ ਨਿੱਕੀ ਗੁਫਾ।
ਨਹੀਂ, ਆ ਜਾ।
ਗੁਫਾ ਤਾਂ ਬੰਦ ਹੀ ਹੈ। ਸਨਸੈਟ ਵੀ ਹੋਣਾ ਸ਼ੁਰੂ ਹੋ ਗਿਆ। ਨਾਈਸ।
ਆ ਦੇਖ, ਕਿਸੇ ਦਾ ਆਲਣਾ ਨਾ ਵਿੱਚ ਜਿਵੇਂ ਹੁੰਦਾ। ਬੋਲ ਵਾਹਿਗੁਰੂ ਕਰਾ।
ਦੇਖ ਇੱਧਰ।
YouTube ਦਾ ਕੰਮ ਸੌਖਾ ਨਹੀਂ ਹੈਗਾ, ਖੂਨ ਪਸੀਨੇ ਦੀ ਮਿਹਨਤ ਆ।
ਸੱਚੀ ਖੂਨ ਪਸੀਨੇ ਦੀ ਆ। ਫਾਈਨਲੀ ਚੜ੍ਹਿਆ ਜਾਂਦਾ ਉੱਤੇ।
ਹਾਂ, ਸੋ ਟ੍ਰਿਪ ਕਾਈਂਡ ਆ ਸਕਸੈਸਫੁਲ ਵੀ ਰਹੀ। ਬੂਟ ਨਹੀਂ ਮਿਲਿਆ, ਪਰ ਉਹ ਬਹੁਤ ਕੁਛ ਦੇਖਣ ਨੂੰ ਮਿਲਿਆ।
ਹਾਈਟ ਸਪੌਟ ਬਹੁਤ ਸੀ ਨਾ, ਮੈਨੂੰ ਲੱਗਦਾ ਨਹੀਂ ਕੋਈ ਛੇਤੀ ਜਾਂਦਾ ਹੋਊ ਇੱਥੇ।
ਯਾ ਬੂਟ ਮਿਲਿਆ ਨਹੀਂਗਾ, ਪਤਾ ਨਹੀਂ ਕੌਣ ਲੈ ਕੇ ਗਿਆ ਹੋਊਗਾ। ਹੋਰ ਵਾਹਵਾ ਗੁਫਾਵਾਂ ਹੀ ਇੱਥੇ ਵਾਹਵਾ ਸੋਹਣੀਆਂ। ਐਡਵੈਂਚਰ ਘੈਂਟ ਸੀਗਾ। ਪ੍ਰਭ ਖੂਨ ਨਿਕਲੀ ਜਾਂਦਾ, ਹੁਣ ਮਾੜੀ ਬੈਂਡੇਡ ਵਗੈਰਾ ਲਾਉਣੇ ਆਗੇ।
ਬੇਟਾਡੀਨ ਸਵੈਬ ਆ, ਵਾਹ ਕੀ ਬਾਤ ਹੈ। ਉੱਤੇ ਲੜਦਾ। ਆਹੋ, Alcohol swab.
Bless you, bless you.
Thank you. ਬਹੁਤ ਹਨੇਰਾ ਹੋ ਗਿਆ ਹੁਣ ਇੱਥੇ। ਹੁਣ ਸਾਨੂੰ ਹਜੇ 2 ਕਿਲੋ 1.5 ਕਿਲੋਮੀਟਰ ਦੀ ਸਾਡੀ ਟ੍ਰੇਲ ਪਈ ਆ ਤੇ ਸਾਨੂੰ ਲਾਈਟਾਂ ਔਨ ਕਰਨੀਆਂ ਪਈਆਂ ਤੇ ਹਨੇਰਾ ਹੋਣ ਤੋਂ, ਪੂਰਾ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਸਾਨੂੰ ਇੱਥੋਂ ਨਿਕਲਣਾ ਪੈਣਾ, ਕਿਉਂਕਿ ਬੀਅਰ ਵੀ ਨੋਟ ਕਰ ਲਿਆ ਸੀ, ਖੁਦ ਕਰ ਲਿਆ, ਅੱਜ ਪੜ੍ਹਿਆ ਨਹੀਂ ਹੈਗਾ ਉੱਥੇ ਵੀ ਉੱਥੇ ਲਿਖਿਆ ਹੋਇਆ ਪੜ੍ਹ ਲਿਆ ਅਸੀਂ, ਬੀਅਰ ਉੱਥੇ ਇੱਥੇ ਦਿਖਿਆ ਸੀ ਫਲਾਨਾ, ਅਸੀਂ ਖੁਦ ਨੋਟ ਕਰਕੇ ਆਏ ਹਾਂ। ਸੋ ਥੋੜ੍ਹਾ ਰਿਸਕੀ ਜ਼ਿਆਦਾ ਹੁਣ ਤੇ ਆਪਾਂ ਨੂੰ ਛੇਤੀ ਤੋਂ ਛੇਤੀ ਇਹ ਪਾਰ ਕਰਨੀ ਪੈਣੀ ਆ, ਠੀਕ ਆ।
ਬਾਕੀ ਇਹ ਜੇ ਥਾਵਾਂ ਤੇ ਕਿਤੇ ਵੀ ਆਉਣਾ, ਬੂਟ have to ਆ, ਕਿਉਂਕਿ ਲਾਸਟ ਟਾਈਮ ਤੇ ਅੱਜ ਦੇ ਜੇ ਕੰਪੇਅਰ ਕਰਦੇ ਆ, ਬਹੁਤ ਜ਼ਿਆਦਾ ਬੈਟਰ ਤੇ ਈਜ਼ੀ ਰਿਹਾ। ਭਾਵੇਂ ਏਡੀ ਜ਼ਿਆਦਾ ਚੜ੍ਹਾਈ ਸੀਗੀ, ਇੰਨਾ ਪਤਾ ਨਹੀਂ ਲੱਗਿਆ ਫਿਰ ਵੀ। ਸੋ ਬੂਟ ਜਦੋਂ ਵੀ ਹੈ ਸਪੈਸ਼ਲ ਇਹ ਜਿਹੀਆਂ ਚੀਜ਼ਾਂ ਲਈ ਬਣਾਏ ਹੁੰਦੇ ਹੈਗੇ, ਹਮੇਸ਼ਾ ਇਹੀ ਪਾ ਕੇ ਆਓ। ਪਹਿਲਾਂ ਵਾਂਗੂ ਜਿਵੇਂ ਮੈਂ ਨਾਈਕੀ ਵਾਲੇ ਆਮ ਹੀ ਪਾ ਕੇ ਆ ਗਿਆ ਸੀਗਾ।
ਸੋ ਗਵਾ ਵੀ ਲਏ ਉਹ ਫਿਰ।
ਯਾ ਗਵਾ ਵੀ ਲਈ।
ਚਲੋ ਆ ਜਾਓ, ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਆਪਾਂ ਨਿਕਲੀਏ ਇੱਥੋਂ।
ਕਹਾਂ ਹੋ ਤੁਮ? ਮੈਂ ਭਾਲੂ ਦੀ ਕਹਾਣੀ ਸੁਣਨ ਆਇਆ। ਜਿਹੜੇ ਛੋਟੇ ਹੁੰਦੇ ਕਾਰਟੂਨਾਂ 'ਚ ਨਹੀਂ ਸੁਣਾਉਂਦੇ ਹੁੰਦੇ ਸੀ ਭਾਲੂ ਦੀ ਕਹਾਣੀ, ਉਹ ਸੁਣਨ ਆਇਆ। ਸਿੰਬਾ ਭਾਲੂ। ਭੱਜ ਗਿਆ ਦੇਖ ਕੇ।
ਹੌਲੀ ਰਹੋ ਨਾ, ਫਿਰ ਨੇੜੇ ਰਹੋ।
ਆ ਜਾ ਭੱਜਿਆ।
ਭੱਜੀ ਜਾਂਦੇ।
ਮੈਂ ਖੋਲ ਕੇ ਰੱਖਾਂ ਇਹਦਾ ਢੱਕਣ ਹਨਾ। ਅੱਖਾਂ ਚਮਕੀਆਂ ਪਹਿਲਾਂ ਉਹਦੀਆਂ, ਫਿਰ ਭੱਜ ਲਿਆ। ਓਹੋ, ਫਾਈਨਲੀ।
ਟਾਈਮ 7:46, ਟ੍ਰੇਲ ਡਨ ਹੋ ਗਈ। ਸੋ 2 ਘੰਟੇ ਸਾਨੂੰ ਲੱਗੇ ਇੱਥੇ ਬੂਟ ਲੱਭਣ 'ਚ, ਭਾਲੂ ਦੇਖਣ 'ਚ, ਮਾੜਾ ਮੋਟਾ ਵਿੱਚ ਸ਼ਾਟ ਲੈਣ ਦੇ ਵਿੱਚ। ਸਿਟੀ ਦੇ ਵਿੱਚ ਹੀ, ਪਰ ਇੰਨਾ ਖਤਰਨਾਕ ਆ ਹੋਣਾ ਚਾਹੀਦਾ ਨਹੀਂ, ਪਰ ਸਟਿਲ ਸੀਗਾ ਇਹ। ਸੋ ਓਵਰਆਲ ਸਹੀ ਰਿਹਾ, ਬਹੁਤ ਵਧੀਆ ਰਿਹਾ। ਤੇ ਆ ਨਾਈਟ ਟਾਈਮ ਐਕਸਪੀਰੀਅੰਸ ਪਹਿਲੀ ਵਾਰ ਹੀ ਹੈਗਾ। ਥ੍ਰਿਲ ਸੀਗਾ, ਘੈਂਟ ਲੱਗਿਆ।
ਥੋੜਾ ਡਰ ਡਰ ਜਿਹਾ ਤਾਂ ਸੀਗਾ।
ਯਾ, ਡਰ ਤਾਂ ਸੀਗਾ ਪਰ ਨਿਕਲ ਯਾ, ਚਾਹੀਦਾ ਇੰਨਾ ਕੁ।
ਘੈਂਟ ਸੀ।
ਮਿਲਦੇ ਹਾਂ ਹੁਣ ਅਗਲੇ Saturday, next Saturday. Bye bye.